ਸਤਿ ਸ਼੍ਰੀ ਅਕਾਲ ਜੀ, P18 news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕਰਨ ਮਹਿਰਾ। ਸੋ ਅੱਜ ਗੱਲ ਕਰਨ ਜਾ ਰਹੇ ਹਾਂ ਲੈਂਡ ਪੂਲਿੰਗ ਪਾਲਿਸੀ ਦੀ। ਤਾਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੀ ਸਰਕਾਰ ਰਹੀ ਹੈ, ਜਿਸ ਨੇ ਸ਼ੁਰੂ ਤੋਂ ਹੀ ਕਿਸਾਨਾਂ ਦੇ ਹਿੱਤਾਂ ਨੂੰ ਆਪਣੀ ਤਰਜੀਹ ਦਿੱਤੀ ਹੈ। ਚਾਹੇ ਉਹ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ, ਫਸਲਾਂ ਦੀਆਂ ਬਿਹਤਰ ਕੀਮਤਾਂ ਦੀ ਲੜਾਈ ਹੋਵੇ, ਸਿੰਚਾਈ ਸਹੂਲਤਾਂ ਦਾ ਵਿਸਥਾਰ ਹੋਵੇ ਜਾਂ ਬਿਜਲੀ ਬਿੱਲਾਂ ਦੇ ਵਿੱਚ ਰਾਹਤ ਹੋਵੇ, ਹਰ ਕਦਮ ਉੱਤੇ ਕਿਸਾਨਾਂ ਦੀ ਭਲਾਈ ਬਾਰੇ ਸੋਚਿਆ ਗਿਆ। ਇਸੇ ਸੋਚ ਦੇ ਤਹਿਤ ਲੈਂਡ ਪੂਲਿੰਗ ਨੀਤੀ 2025 ਵੀ ਬਣਾਈ ਗਈ ਸੀ, ਜਿਸ ਦਾ ਉਦੇਸ਼ ਕਿਸਾਨਾਂ ਨੂੰ ਵਿਕਾਸ ਦੇ ਵਿੱਚ ਸਿੱਧੇ ਭਾਈਵਾਲ ਬਣਾਉਣਾ ਹੈ, ਉਹਨਾਂ ਦੀ ਜ਼ਮੀਨ ਦੀ ਕੀਮਤ ਨੂੰ ਕਈ ਗੁਣਾ ਵਧਾਉਣਾ ਤੇ ਉਹਨਾਂ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਜੋੜਨਾ ਸੀ। ਪਰ ਪੰਜਾਬ ਸਰਕਾਰ ਦਾ ਮੰਨਣਾ ਹੈ ਕਿ ਵਿਕਾਸ ਉਦੋਂ ਹੀ ਸਾਰਥਕ ਹੁੰਦਾ ਜਦੋਂ ਕਿਸਾਨ ਇਸ ਦੇ ਵਿੱਚ ਖੁਸ਼ ਅਤੇ ਸੰਤੁਸ਼ਟ ਹੋਣ। ਜੇਕਰ ਕਿਸਾਨਾਂ ਦੇ ਵਿੱਚ ਕਿਸੇ ਨੀਤੀ ਬਾਰੇ ਅਸਹਿਮਤੀ ਹੈ ਤਾਂ ਇਸ ਨੂੰ ਜ਼ਬਰਦਸਤੀ ਲਾਗੂ ਕਰਨਾ ਜਨਤਕ ਹਿੱਤ ਅਤੇ ਲੋਕਤੰਤਰ ਦੇ ਸਿਧਾਂਤਾਂ ਦੇ ਵਿਰੁੱਧ ਹੈ। ਇਸ ਕਾਰਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸਰਕਾਰ ਨੇ ਕਿਸਾਨਾਂ ਦੀ ਰਾਏ ਨੂੰ ਸਭ ਤੋਂ ਉੱਤੇ ਸਮਝਦੇ ਹੋਏ ਲੈਂਡ ਪੂਲਿੰਗ ਨੀਤੀ ਵਾਪਸ ਲੈਣ ਦਾ ਇੱਕ ਵੱਡਾ ਅਤੇ ਇਤਿਹਾਸਕ ਫੈਸਲਾ ਲੈ ਲਿਆ। ਇਹ ਕਦਮ ਸਾਬਤ ਕਰਦਾ ਹੈ ਕਿ ਪੰਜਾਬ ਸਰਕਾਰ ਦੇ ਲਈ ਕਿਸਾਨ ਸਿਰਫ ਵੋਟਰ ਨਹੀਂ ਨੇ, ਸਗੋਂ ਆਪਣੇ ਪਰਿਵਾਰ ਦਾ ਹਿੱਸਾ ਨੇ। ਜਦੋਂ ਪਰਿਵਾਰ ਦਾ ਕੋਈ ਮੈਂਬਰ ਅਸੰਤੁਸ਼ਟ ਹੁੰਦਾ ਹੈ ਤਾਂ ਉਸ ਦੀ ਗੱਲ ਸੁਣਨਾ ਤੇ ਫੈਸਲਾ ਬਦਲਣਾ ਸੱਚੀ ਸੇਵਾ ਅਤੇ ਸੰਵੇਦਨਸ਼ੀਲ ਲੀਡਰ ਦੀ ਪਹਿਚਾਣ ਹੈ। ਸਰਕਾਰ ਨੇ ਦਿਖਾਇਆ ਕਿ ਇਹ ਜ਼ਿੱਦ ਦੀ ਰਾਜਨੀਤੀ ਨਹੀਂ ਕਰਦੇ, ਸਗੋਂ ਵਿਸ਼ਵਾਸ ਅਤੇ ਭਾਈਵਾਲ ਦੀ ਰਾਜਨੀਤੀ ਕਰਦੇ ਨੇ। ਇਸ ਫੈਸਲੇ ਪਿੱਛੇ ਇੱਕ ਸਪਸ਼ਟ ਸੰਦੇਸ਼ ਹੈ ਕਿ ਪੰਜਾਬ ਦੇ ਹਰ ਕਿਸਾਨ ਨੂੰ ਭਰੋਸਾ ਰੱਖਣਾ ਚਾਹੀਦਾ ਹੈ ਕਿ ਉਸ ਦੀ ਜ਼ਮੀਨ, ਉਸ ਦੇ ਹੱਕ ਅਤੇ ਉਸ ਦੀ ਮਿਹਨਤ ਦੀ ਕਮਾਈ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਅਤ ਹੈ। ਸਰਕਾਰ ਕਿਸਾਨਾਂ ਦੀ ਸਹਿਮਤੀ ਅਤੇ ਭਾਗੀਦਾਰੀ ਤੋਂ ਬਿਨਾਂ ਕੋਈ ਵੀ ਯੋਜਨਾ ਲਾਗੂ ਨਹੀਂ ਕਰੇਗੀ। ਇਹ ਸਿਰਫ ਨੀਤੀ ਵਾਪਸੀ ਨਹੀਂ ਹੈ, ਸਗੋਂ ਕਿਸਾਨਾਂ ਦੇ ਨਾਲ ਵਿਸ਼ਵਾਸ, ਸਤਿਕਾਰ ਅਤੇ ਭਾਈਵਾਲੀ ਦੇ ਰਿਸ਼ਤੇ ਨੂੰ ਹੋਰ ਮਜ਼ਬੂਤ ਕਰਨ ਦਾ ਸੰਕਲਪ ਹੈ। ਤਾਂ ਪੰਜਾਬ ਦੇ ਹਰ ਕਿਸਾਨ ਨੂੰ ਇਹ ਭਰੋਸਾ ਦਿਵਾਉਣਾ ਚਾਹੀਦਾ ਹੈ ਕਿ ਉਸ ਦੀ ਜ਼ਮੀਨ, ਉਸ ਦੇ ਹੱਕ ਅਤੇ ਉਸ ਦੀ ਮਿਹਨਤ ਦੀ ਕਮਾਈ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਅਤ ਹੈ। ਇਹ ਸਿਰਫ ਨੀਤੀਗਤ ਵਾਪਸੀ ਨਹੀਂ ਹੈ, ਸਗੋਂ ਕਿਸਾਨਾਂ ਦੇ ਨਾਲ ਸਤਿਕਾਰ ਅਤੇ ਵਿਸ਼ਵਾਸ ਦੇ ਰਿਸ਼ਤੇ ਨੂੰ ਹੋਰ ਮਜ਼ਬੂਤ ਕਰਨ ਦਾ ਸੰਕਲਪ ਹੈ। ਮਾਨ ਸਰਕਾਰ ਨੇ ਇੱਕ ਵਾਰੀ ਫਿਰ ਸਾਬਤ ਕਰ ਦਿੱਤਾ ਹੈ ਕਿ ਮਿੱਟੀ, ਮਿਹਨਤ ਅਤੇ ਮਾਨ ਸਨਮਾਨ ਦੀ ਰੱਖਿਆ ਦੇ ਲਈ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ, ਜੋ ਕਿ ਪੰਜਾਬੀ ਸੱਭਿਆਚਾਰ ਦੀ ਅਸਲ ਪਹਿਚਾਣ ਵੀ ਬਣਦੀ ਹੈ। ਸੋ ਕਿਸਾਨਾਂ ਦੀ ਖੁਸ਼ਹਾਲੀ ਹੀ ਪੰਜਾਬ ਦੀ ਖੁਸ਼ਹਾਲੀ ਹੈ। ਇਹ ਮਾਨ ਸਰਕਾਰ ਦਾ ਸਭ ਤੋਂ ਵੱਡਾ ਟੀਚਾ ਹੈ। ਦੂਜੇ ਪਾਸੇ ਸੂਬੇ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਪ੍ਰਦਰਸ਼ਨ ਵੀ ਕੀਤੇ ਗਏ ਸੀ, ਤਾਂ ਉਸ ਦੀ ਵੀ ਇੱਕ ਝਲਕ ਤੁਹਾਨੂੰ ਦਿਖਾ ਦਿੰਦੇ ਹਾਂ।
ਸਰਕਾਰ ਨੇ ਹੁਣ ਡੂਮਣੇ ਦੇ ਛੱਤੇ ਦੇ ਵਿੱਚ ਹੱਥ ਪਾ ਲਿਆ ਤੇ ਹੁਣ ਡੂਮਣਾ ਇਹਨੂੰ ਛੱਡੇਗਾ ਨਹੀਂ। ਇਹ ਸਾਰਾ ਡੂਮਣਾ ਹੀ ਆ। ਪਰ ਇਹ ਜੋ ਮਰਜ਼ੀ ਕਰਨ, ਕਦੇ ਸੁਪਨੇ 'ਚ ਵੀ ਨਾ ਸੋਚਣ ਵੀ ਅਸੀਂ ਜ਼ਮੀਨਾਂ ਤੇ ਇਹਨਾਂ ਨੂੰ ਕਬਜ਼ੇ ਦੇ ਦਾਂਗੇ। ਸਾਡੀਆਂ ਜ਼ਮੀਨਾਂ ਵੱਲ ਅੱਖ ਚੱਕ ਕੇ, ਜਿਹੜੀ ਜਿਹੜੀ ਅੱਖ ਚੱਕ ਕੇ ਦੇਖਣਗੇ ਨਾ, ਜਿਹੜੀ ਅੱਖ ਨਾਲ, ਅਸੀਂ ਉਹ ਅੱਖਾਂ ਕੱਢ ਦਾਂਗੇ। ਪੰਜਾਬੀ ਜਾ ਕੇ ਬਾਹਰ ਕਿਤੇ ਜਗ੍ਹਾ ਨਹੀਂ ਲੈ ਸਕਦਾ। ਬਾਹਰਲੇ ਲੋਕ ਸਾਡੇ ਇੱਥੇ ਦੇਸ਼ ਪੰਜਾਬ ਦੇ ਵਿੱਚ ਬਸੇਰਾ ਕਰ ਰਹੇ ਨੇ, ਕਿਉਂ ਬਈ?
ਇੱਕ ਇਹ ਕਿਸਾਨ ਦਾ ਪੁੱਤ ਸੀਗਾ, ਫਿਰ ਕਿਸਾਨੀ ਦਾ ਪੁੱਤ ਸੀ ਤਾਂ ਕਿਸਾਨ ਨਾਲ ਰਲ ਕੇ ਰਹਿੰਦਾ। ਪਰ ਅੱਜ ਵੀ ਇਹਨੂੰ ਲਲਕਾਰ ਕੇ ਕਹਿੰਦੇ, ਸਾਡੀ ਵੱਟ ਤੇ ਪੈਰ ਧਰਦੇ ਸਾਨੇ ਅਮਰੀਕਾ, ਸਾਨੇ ਸੈਂਟਰ ਤੇ ਤੈਨੂੰ ਭਜਾ ਭੱਜਦੇ ਦਿਖਾਵਾਂਗੇ। ਅੱਗੇ ਵੀ ਦੌੜ ਲਵਾਈ।
ਸਰਕਾਰ ਦੀ ਨੀਤੀ ਹੈ ਕਿਸਾਨਾਂ ਨੂੰ ਜ਼ਮੀਨਾਂ ਤੋਂ ਪਾਸੇ ਕਰਕੇ ਮਜ਼ਦੂਰੀ ਵੱਲ ਨੂੰ ਧੱਕਣਾ ਚਾਹੁੰਦੇ ਆ ਕਿ ਜੇ ਪਲਾਟ ਹੀ ਕੱਟਣੇ ਆ, ਕਿਸਾਨ ਆਪਦੇ ਕਿੱਲੇ ਚੋਂ ਕੱਟ ਦੂ। ਇਹ ਸਰਕਾਰ ਧੱਕੇ ਨਾਲ ਹੀ ਲਿਆ ਰਹੀ ਹੈ। ਜ਼ਮੀਨਾਂ ਨਹੀਂ ਜਾਣ ਦਿੰਦੇ, ਜਾਨਾਂ ਬੇਸ਼ੱਕ ਜਾ ਵੜਨ। ਜ਼ਮੀਨ ਤੋਂ ਬਿਨਾਂ ਪੈਸਾ ਨਹੀਂ ਕਿਸਾਨ ਕੋਲੇ ਖੜਦਾ।
ਅਸੀਂ ਆਪਣੀਆਂ ਜ਼ਮੀਨਾਂ ਦੇ ਲਈ ਜਾਨਾਂ ਕੁਰਬਾਨ ਕਰ ਦਾਂਗੇ, ਪਰ ਅਸੀਂ ਜ਼ਮੀਨਾਂ ਬਚਾਵਾਂਗੇ।
ਪ੍ਰਾਈਵੇਟ ਇੱਥੇ ਲਿਆ ਕੇ ਪੰਜਾਬ ਦੀ ਡੈਮੋਗ੍ਰਾਫੀ ਨੂੰ ਚੇਂਜ ਕਰ ਰਹੀਆਂ ਨੇ। ਇਹਦਾ ਮੈਂ ਪੁਰਜੋਰ ਵਿਰੋਧ ਕਰਦਾ। ਸਾਡੀ ਇਹ ਵਿਰਾਸਤ ਨੂੰ ਜਾਇਦਾਦ ਦੇ ਤੌਰ ਤੇ ਨਹੀਂ ਖੋਹਣਗੇ, ਸਾਡੀ ਇਹ ਵਿਰਾਸਤ ਨੂੰ, ਇਹ ਜੋ ਸਾਡਾ ਸੱਭਿਆਚਾਰ ਹੈ, ਉਹਦਾ ਵੀ ਸੱਤਿਆਨਾਸ਼ ਕਰਨਗੇ।
ਜਿਵੇਂ ਭਾਜਪਾ ਦਾ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਪੰਜਾਬ ਨੇ ਹਸ਼ਰ ਕੀਤਾ, ਤੁਹਾਡਾ ਇਹਦੇ ਨਾਲੋਂ ਵੀ ਮਾੜਾ ਹਸ਼ਰ ਹੋਊਗਾ।
ਮੋਹਾਲੀ ਦੇ ਵਿੱਚ ਕਿਸਾਨਾਂ ਨੇ ਜ਼ਮੀਨਾਂ ਆਪਣੀਆਂ ਖੁਦ ਦਿੱਤੀਆਂ ਨੇ, ਤਾਂ ਫਿਰ ਕਿਹੜੇ ਕਿਸਾਨ ਨੇ ਉਹ?
ਵੀ ਵੇਚ ਤਾਂ ਗਏ ਕਰੋੜ ਦਾ ਕਿੱਲਾ, ਅੱਜ ਉੱਥੇ ਰੇਹੜੀ ਲਾਉਣ ਨੂੰ ਮਜਬੂਰ ਹੈਗੇ। ਹੁਣ ਕਿਸਾਨ ਗੁੰਮਰਾਹ ਹੋਣ ਵਾਲੇ ਨਹੀਂ ਹੈਗੇ। ਭਾਈ ਸਾਹਿਬ, ਤੁਸੀਂ ਚੰਡੀਗੜ੍ਹ ਦੇ ਵਿੱਚੋਂ ਨੋਟੀਫਿਕੇਸ਼ਨ ਕਰਤਾ, ਪਿੰਡ ਜਾ ਕੇ ਕਿਸੇ ਨੂੰ ਪੁੱਛਿਆ ਵੀ ਤੁਸੀਂ ਜ਼ਮੀਨ ਦੇਣੀ ਨਾ ਜ਼ਮੀਨ? ਮਰਜ਼ੀ ਤਾਂ ਚੱਲੀ ਨਾ ਤੁਹਾਡੀ। ਵੀ ਕਿਉਂ ਨਾ ਤਮਾਮ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨ। ਇਹ ਤੋਂ ਬਾਅਦ ਹੋਰ ਵੀ ਜਿਹੜੀਆਂ ਜਥੇਬੰਦੀਆਂ ਬਾਹਰ ਹੈਗੀਆਂ, ਉਹਨੂੰ ਸੱਦਾ ਦੇਵਾਂਗੇ। ਨਾ ਪੰਜਾਬ ਦੇ ਅੰਦਰ ਕੋਈ ਇਸ ਕਿਸਮ ਦੀ ਗੱਲ ਆ ਰਹੀ ਆ ਵੀ ਲੋਕਾਂ ਨੂੰ ਰਹਿਣ ਦੀ ਬਹੁਤ ਵੱਡੀ ਸਮੱਸਿਆ ਵਾ, ਇਹਦੇ ਲਈ ਜਿਹੜਾ ਜੀ ਅਰਬਨਾਈਜੇਸ਼ਨ ਚਾਹੀਦਾ।
ਇਹ ਸਰਕਾਰ ਜਿਹੜੀ ਵੱਡਾ ਝੂਠ ਬੋਲਣ ਵਾਲੀ ਹੈ, ਅੰਦਰ ਕੋਈ ਗੱਲ ਕਰਦੇ ਨੇ, ਬਾਹਰ ਜਾ ਕੇ ਕੋਈ ਕਰਦੇ ਨੇ। 2 ਲੱਖ ਦੇ ਕਰੀਬ ਜਿਹੜੇ ਮੈਂਬਰ ਨੇ, ਘਰ ਦੇ ਜੀ ਨੇ, ਉਹ ਸਾਰਿਆਂ ਨੂੰ ਭੁੱਖੇ ਮਾਰਨ ਦੀ ਤੁਸੀਂ ਤਿਆਰੀ ਕਰ ਲਈ ਆ। ਵੀ ਇਹ ਜਿਹੜੀ ਪਾਲਿਸੀ ਹੈ, ਇਹ ਕਿਸਾਨ ਵਿਰੋਧੀ ਹੈ। ਇਹ 40-40 ਸਾਲ, 50-50 ਸਾਲ ਕਲੋਨੀਆਂ ਉੱਦਾਂ ਹੀ ਪਈਆਂ, ਵਿੱਚ ਭੰਗ ਬੂਟੀ ਹੋ ਰਹੀ। ਆਪਣਾ ਜਿਹੜਾ ਬਿਹਾਰ ਤੇ ਗੁਜਰਾਤ ਜਿਹੜੀਆਂ ਇਲੈਕਸ਼ਨਾਂ, ਉਹਨਾਂ ਵਾਸਤੇ ਵੱਡੀ ਕਰਪਸ਼ਨ ਕਰਨ ਜਾ ਰਹੇ ਨੇ, ਜਿਹੜਾ ਕਿ ਬਿਲਕੁਲ ਪੰਜਾਬ ਦਾ ਕੋਈ ਕਿਸਾਨ ਜਿਹੜਾ ਇਹ ਨਹੀਂ ਹੋਣ ਦੇਵੇਗਾ। ਪਰ ਉਹ ਉਹਦੇ ਕੋਲੋਂ ਜੇਕਰ ਸਰਕਾਰ ਖੋਏਗੀ ਤੇ ਉਹ ਸੜਕ ਤੇ ਆ ਜਾਏਗਾ। ਇਹੀ ਇਹ ਕਿਸਾਨਾਂ ਦੇ ਭਲਾਈ ਦੇ ਕੰਮ ਕਰੂਗੇ, ਜਿਹੜੇ ਕਿ ਬਿਲਕੁਲ ਡਟ ਕੇ ਕਿਸਾਨ ਵਿਰੋਧੀ ਸਾਬਤ ਹੋ ਰਹੇ ਨੇ ਇਸ ਵੇਲੇ। ਪੰਜਾਬ ਦੇ ਵਿੱਚ 40% ਮਕਾਨਾਂ ਨੂੰ ਤਾਲੇ ਲੱਗੇ ਹੋਏ ਨੇ, ਲੋਕ ਤੇ NRI ਬਾਹਰ ਚਲੇ ਗਏ ਨੇ, ਇੱਥੇ ਡਿਮਾਂਡ ਹੀ ਹੈ ਨਹੀਂ। ਇਹ ਕਿਸਾਨ ਵਿਰੋਧੀ ਸਰਕਾਰ ਪੰਜਾਬ 'ਚ ਚੱਲ ਰਹੀ ਹੈ, ਜਿਹੜੀ ਕਿ ਕਿਸਾਨਾਂ ਦੀਆਂ ਜਬਰਨ ਜ਼ਮੀਨਾਂ ਖੋਹਣਾ ਚਾਹੁੰਦੀ ਹੈ।
ਸੋ ਅੱਜ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲੈਂਦੇ ਹੋਏ ਲੈਂਡ ਪੂਲਿੰਗ ਪਾਲਿਸੀ ਨੂੰ ਡੀਨੋਟੀਫਾਈ ਕਰ ਦਿੱਤਾ ਹੈ। ਜਾਣਕਾਰੀ ਮੁਤਾਬਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅੱਜ ਪੰਜਾਬ ਦੀ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਹੈ। ਇਸ ਦੌਰਾਨ ਮੀਟਿੰਗ ਦੌਰਾਨ ਕਿਸਾਨਾਂ ਦੇ ਹਿੱਤ ਦੇ ਵਿੱਚ ਵੱਡਾ ਫੈਸਲਾ ਲਿੱਤਾ ਹੈ। ਤਾਂ ਪੰਜਾਬ ਸਰਕਾਰ ਨੇ ਕਿਸਾਨਾਂ ਦੀ ਮੰਗ ਉੱਤੇ ਲੈਂਡ ਪੂਲਿੰਗ ਪਾਲਿਸੀ ਨੂੰ ਰਸਮੀ ਤੌਰ ਤੇ ਵਾਪਸ ਲੈ ਲਿਆ। ਸੋ ਅੱਜ ਕੈਬਨਿਟ ਮੀਟਿੰਗ ਦੌਰਾਨ ਲੈਂਡ ਪੂਲਿੰਗ ਪਾਲਿਸੀ ਨੂੰ ਡੀਨੋਟੀਫਾਈ ਕਰ ਦਿੱਤਾ ਹੈ। ਇਸੇ ਤਰ੍ਹਾਂ ਹੁਣ ਲੈਂਡ ਪੂਲਿੰਗ ਪਾਲਿਸੀ ਨੂੰ ਅਧਿਕਾਰਿਤ ਤੌਰ ਉੱਤੇ ਰੱਦ ਕਰ ਦਿੱਤਾ ਹੈ। ਦੱਸਣਯੋਗ ਹੈ ਕਿ ਪੰਜਾਬ ਸਰਕਾਰ ਨੇ ਇਸ ਨੀਤੀ ਨੂੰ ਰੱਦ ਕਰਨ ਦਾ ਐਲਾਨ ਬੀਤੇ ਦਿਨ ਕੀਤਾ ਸੀ। ਇਹ ਵੀ ਦੱਸ ਦਈਏ ਕਿ ਲੈਂਡ ਪੂਲਿੰਗ ਪਾਲਿਸੀ ਦਾ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ। ਇਸ ਤੋਂ ਬਾਅਦ ਕਿਸਾਨਾਂ ਦੀ ਮੰਗ ਉੱਤੇ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਿਆ।